ਇਸ ਥਰ ਵਿਛੇ ਹੈ ਹੁਸ਼ਿਆਰਪੁਰ ਦੇ ਪਿੰਡ ਟੇਰਕੇਆਣਾ ਦੇ ਵਿੱਚ ਇਥੋਂ ਦੇ 23-23 ਸਾਲਾਂ ਦੇ ਦੋ ਨੌਜਵਾਨਾਂ ਦੀ ਅਮਰੀਕਾ 'ਚ ਮੌਤ ਹੋ ਗਈ। ਮਾਰੇ ਗਏ ਇੱਕ ਨੌਜਵਾਨ ਦਾ ਨਾਮ ਸੁਖਜਿੰਦਰ ਸਿੰਘ ਹੈ ਜੋ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ। ਦੂਜਾ ਨੌਜਵਾਨ ਸਿਮਰਨਜੀਤ ਸਿੰਘ ਹੈ। ਇੱਕ ਘਰਦਿਆਂ ਦਾ ਇਕਲੌਤਾ ਬੇਟਾ ਸੀ। ਜਿਵੇਂ ਹੀ ਮੌਤ ਦੀ ਖਬਰ ਪਿੰਡ ਪਹੁੰਚੀ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਦੋਵੇਂ ਨੌਜਵਾਨ ਕਰੀਬ 2 ਸਾਲ ਪਹਿਲਾਂ ਅਮਰੀਕਾ ਗਏ ਸਨ ਅਤੇ ਇਕੱਠੇ ਹੀ ਟਰਾਲਾ ਚਲਾਉਂਦੇ ਸੀ। ਹਾਦਸਾ ਉਸ ਸਮੇਂ ਵਾਪਰਿਆ ਜਦੋਂ ਕੈਲੀਫੋਰਨੀਆ ਤੋਂ ਨਿਊ ਮੈਕਸੀਕੋ ਵੱਲ ਨੂੰ ਜਾ ਰਹੇ ਸੀ ਪਰਿਵਾਰ ਮੁਤਾਬਕ ਗਲਤ ਸਾਈਡ ਤੋਂ ਆ ਰਿਹਾ ਇੱਕ ਟਰਾਲੇ ਨੇ ਸਾਹਮਣੇ ਤੋਂ ਟੱਕਰ ਮਾਰ ਦਿੱਤੀ ਹਾਦਸਾ ਇੰਨਾ ਭਿਆਨਕ ਸੀ ਕਿ ਦੋਵਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਸ੍ਰੀ ਗਾਜੀ ਪਟੇ ਜੀ ਸੁਖਜਿੰਦਰ ਸਿੰਘ ਇੰਨਾ ਸਮਾਂ ਹੋ ਗਿਆ ਸੀ ਬਾਅਦ 200 ਕਿਵੇਂ ਕੀ ਗੱਲਬਾਤ ਹੋਈ ਇੱਥੇ ਐਕਸੀਡੈਂਟ ਹੋਇਆ ਤਾਂ ਸਾਨੂੰ ਪਤਾ ਲੱਗਾ ਰਿਹਾ ਕਿਵੇਂ ਕਿਵੇਂ ਪਤਾ ਲੱਗਾ ਜੀ ਕਿਸੇ ਭਤੀਜੇ ਨੇ ਦੱਸਿਆ ਠੀਕ ਕੰਮ ਕਰਦਾ ਸੀ ਇੱਥੇ ਉੱਥੇ ਟਰਾਲਾ ਚਲਾਉਂਦਾ ਸੀ ਇਦ ਲਾਸਟ ਟਾਈਮ ਕਦੋਂ ਗੱਲਬਾਤ ਹੋਈ ਸਾਡੀ ਰਾਤ ਫਿਰ ਉਧਰ 8 8 ਵਜੇ ਤੋਂ ਬਾਅਦ ਫਿਰ ਇਹੋ ਕਹਿੰਦੇ ਸੀ ਪੂਰਾ ਹੋ ਗਿਆ ਜਦੋਂ ਫੋਨ ਲਾਏ ਹਾਂਜੀ ਤੁਹਾਡੀ ਲਾਸਟ ਟਾਈਮ ਕਦੋਂ ਗੱਲਬਾਤ ਹੋਈ ਸੀ ਆਪਣੇ ਬੇਟੇ ਨਾਲ ਪਹਿਲਾਂ ਸਵੇਰੇ ਹੋਈ ਸੀ 10:00 ਵਜੇ ਨੂੰ ਕੀ ਗੱਲਬਾਤ ਕੀਤੀ ਕਹਿੰਦੇ ਡਾਡੀ ਪੈਸੇ ਪੁੱਛੇ ਸੀ ਤੁਸੀਂ ਲੋੜ ਤੁਹਾਡੇ account 'ਚ ਪੈਸੇ ਹੈਗੇ

ਇਹ ਬੱਸ ਠੀਕ ਠਾਕ ਹੈ ਟਰੱਕ ਚਲਾਉਂਦੇ ਸੀ ਐਕਸੀਡੈਂਟ ਹੋਇਆ ਰਾਤ ਪੜਾ ਲੱਗਾ ਕਿਵੇਂ ਕੀ ਹੋਇਆ ਐਕਸੀਡੈਂਟ ਕਿਵੇਂ ਪਤਾ ਲੱਗਾ ਕਿਵੇਂ ਐਕਸੀਡੈਂਟ ਹੋਇਆ ਐਕਸੀਡੈਂਟ ਸਾਡੇ ਉੱਥੋਂ ਮੁੰਡਿਆਂ ਦਾ ਫੋਨ ਕੀਤਾ ਕੋਈ ਸੁੱਤਾ ਸੀਗਾ ਦੂਸਰੀ ਸਾਈਡ ਦਾ ਡਰਾਈਵਰ ਉਹ ਨਾਣ ਕੇ ਟੱਪ ਕੇ ਤੇ ਇਧਰੋਂ ਟਰਾਲਾ ਆ ਗਿਆ ਇਹ ਜਾ ਕੇ ਵਿੱਚ ਵੱਜੇ ਅਮਰੀਕਾ 'ਚ ਕਿਹੜੀ ਜਗ੍ਹਾ 'ਚ ਐਕਸੀਡੈਂਟ ਹੋਇਆ ਨੇ ਮੇਰੇ ਖਾਲਜਣ ਕੇ ਦੇ ਵਿੱਚ ਹੋਇਆ ਉਹਦਾ ਨਾਮ ਤਾਂ ਨਹੀਂ ਪਤਾ ਹੈਗਾ ਰਿਕਾਰਡ ਦੀ ਗੱਲ ਕਰੀ ਤੇ ਪਰਿਵਾਰ ਵਿੱਚ ਕੌਣ ਕੌਣ ਹੈ ਪਰਿਵਾਰ ਵਿੱਚ ਉਹਦੇ ਮੰਮੀ ਡਾਡੀ ਹੈ ਤਿੰਨ ਭੈਣਾਂ ਤਿੰਨ ਭੈਣਾਂ ਦੇ ਘਰ ਕੋਤਪਾ ਇਹਦਾ ਕੀ ਕੰਮ ਕਰਦੇ ਛੇਪੀ ਛੇਪੀ ਕਰਦੇ ਇੱਕ ਕਰਦੀ ਫਾਰਡ ਕੀ ਹੋ ਜਾਈ ਬਹੁਤ ਮਾੜੀ ਹੋਊ ਇਹ ਤੋਂ ਬਾਅਦ ਸਰਕਾਰ ਦੇ ਰਿਪੀ ਦੂਰ ਕਰਨ ਲਈ ਵਿਦੇਸ਼ ਭਿਆ ਹੈ ਸਰਕਾਰ ਤੋਂ ਕੀ ਮੰਗ ਕਰਨੀ ਚਾਹੀਦੀ ਸਰਕਾਰ ਤੋਂ ਇਹੇ ਕੰਮ ਅਧਕਾਰ ਦੇ ਇੱਕ ਤਾਂ ਉਹਦੀ ਡੈਡਵੌੜੀ ਬਾਹਰਤ ਦੇ ਹਾਂਦੀ ਜਾ ਬਈ ਇੱਕ ਕੋ ਬਣਦਾ ਬੁੰਦਾ ਸਰਕਾਰ ਜੋ ਵੀ ਇਹ ਤੁਹਾਨੂੰ ਦੋਈ ਬਾਤ ਤੋਂ ਬਾਅਦ ਮਦਦ ਕਰੇ ਸਰਕਾਰ ਸੁਸ਼ਿੰਦਰ ਸਿੰਘ ਕੀ ਲੱਗਦੇ ਸੀ ਮੈਂ ਪੁੱਪਾ ਪੁਰਾਣ ਜਨਾ ਦਾ ਕੀ بیٹے ਦਾ ਕੀ ਨਾਮ ਸੀ ਸਿਮਰਨਜੀਤ ਸਿੰਘ ਕੀ ਗੱਲ ਬਾਤ ਹੋਈ ਉੱਥੇ ਕਿਵੇਂ ਐਕਸੀਡੈਂਟ ਹੋਇਆ ਇੱਕ ਟੈਲੀਫੋਨ ਤੇ ਅਸੀਂ ਨਿਊ ਮੈਕਸੀਕੋ ਨੂੰ ਜਾ ਰਹੇ ਸੀਗੇ ਜੀ ਰਸਤੇ ਚ ਇਕ ਤਲਾਕ ਦੂਸਰੇ ਪਾਸੇ ਰੋਡ ਤੋਂ ਕ੍ਰੋਸ ਕਰਕੇ ਡਿਵਾਈਡਰ ਟੱਪ ਕੇ ਇਹਨਾਂ ਦੀ ਵੀ ਗੱਡੀ ਨਾਲ ਜਾ ਟਕਰਾਇਆ ਜਿਸ ਨਾਲ ਕਰਕੇ ਬਹੁਤ ਵੈਰੀ ਬੈਡ ਐਕਸੀਡੈਂਟ ਹੋਇਆ ਜਿਸ ਦੇ ਵਜਿਹਾ ਨਾਲ ਤੋਂ ਟੇਲ ਕਾਣੇ ਦੇ ਜਿਹੜੇ ਦੋ ਬੱਚੇ ਸੀਗੇ ਦੋਨਾਂ ਦੀ ਏਜ ਤਕਰੀਬਨ 22 ਤੋਂ 23 23 ਸਾਲ ਦੇ ਵਿੱਚ ਸੀਗੇ ਦੋਨੇ ਐਟ ਦਾ ਸਪੌਟ ਮੌਕੇ ਤੇ ਦੋਨਾਂ ਦੀ ਡੈਥ ਹੋ ਗਈ ਪ੍ਰਵਾਹ ਨੂੰ ਕਿਨ ਕਹਿੰਦਾ ਲੱਗ ਜੀ ਪਰਵਾਹ ਨੂੰ ਉਹਨਾਂ ਦੇ ਇੱਕ ਦੋਸਤ ਨੇ ਫੋਨ ਕੀਤਾ ਤੇ ਪਰਵਾਹ ਨੂੰ ਜਦੋਂ ਲਗਾ ਫਿਕਰ ਵਿੱਚ ਫੋਨ ਨਹੀਂ ਚੱਕ ਰਿਹਾ ਫਿਰ ਉਹਨਾਂ ਦਾ ਕੰਟੈਕਟ ਵਗੈਰਾ ਕੀਤੇ ਸਾਰੇ ਤੇ ਫਿਰ ਉਹਨਾਂ ਦੱਸਿਆ ਵੀ ਨਹੀਂ ਹੀ ਹੈ ਬੀ ਨੋ ਮੋਰ ਹੀ ਹੈਸ ਗੋਨ ਇਹ ਲਗ ਸਮਾਂ ਹੋ ਗਿਆ ਸੀ ਜੀ 1.5 ਸਾਲ ਹੋ ਗਿਆ ਜੀ ਹਾਂ ਜੀ ਪੰਜਾਬ ਆ ਤੇ ਗੱਲ ਕਰੀ ਤੇ ਆਦਰ ਸਾਹਿਬ ਕੀ ਕਰਦੇ ਤੇ ਚਿਚਬੜੀ ਕਰਦੇ ਠੀਕ ਹੈ ਜੀ ਹਾਲਤ ਕਿਹੋ ਜੀ ਹੈ ਤੇ ਇੱਕ ਪਰਿਵਾਰ ਚ ਕੌਣ ਕੌਣ ਹੈ ਪਰਿਵਾਰ ਚ ਉਹਨਾਂ ਦੀ ਸਿਸਟਰ ਉਹ ਵੀ ਆਈ ਹੈ ਛੋਟੀ ਤੇ ਦੂਸਰੇ ਪਾਸੇ ਉਹਨਾਂ ਦੇ ਗ੍ਰੈਂਡਫਾਦਰ ਆ ਗਏ ਚੌਂਜੀ ਸਿੰਘ ਜੀ ਦਾ ਕੀ ਹਾਲਤ ਕੀ ਕੋਈ ਬਹੁਤੀ ਵਧੀਆ ਨਹੀਂ ਹੈ ਉਨੇ ਨੂੰ ਰੋਟੀ ਰੋਜੀ ਦੀ ਵਾਰ ਕਮਾਉਣ ਭੇਜਿਆ ਸੀਗਾ ਤੇ ਹੁਣ ਕੋਈ ਹਾਲਾਤ ਸੁਧਨ ਦੇ ਦਿਨ ਸੀਗੇ ਜਿੱਥੇ ਜਿੰਨੇ ਪੈਸੇ ਲਾ ਕੇ ਭੇਜੇ ਉਹ ਵੀ ਨੁੱਤਰੇ ਸੀਗਾ ਜੇ ਹਾਂ ਰੱਬ ਪਹਿਲਾਂ ਵੀ ਛੋੜਾ ਦੇ ਗਿਆ ਜੇ ਆਪ ਸਰਕਾਰ ਤੇ ਕੇਂਦਰ ਸਰਕਾਰ ਤੋਂ ਟਾਊਨਫੇਅਰ ਮਿਨਿਸਟਰੀ ਤੋਂ ਇਹ ਮੰਗ ਕਰਦੇ ਹਾਂ ਕਿ ਬੱਚਿਆਂ ਦੀ ਜੋ ਕਾਰਵਾਈ ਕਰਕੇ ਉੱਥੇ ਜੋ ਵੀ ਮਰਦਾ ਉਹਨਾਂ ਦਾ ਹੱਕ ਨੂੰ ਦਵਾ ਕੇ ਉਹਨਾਂ ਦੀ ਡੈੱਡ ਬੋਡੀ ਜਿਹੜੀ ਇੱਥੇ ਭੇਜੀ ਜਾਵੇ ਤਾਂ ਕਿ ਉਹਨਾਂ ਦਾ ਅੰਤਿਮ ਸੰਸਕਾਰ ਅਸ ਉਹਨਾਂ ਦੀ ਜਨਮ ਭੂਮੀ ਤੇ ਕਰ ਸਕੀਏ ਧੰਨਵਾਦ ਸਰਪੰਚ ਜੀ ਦੇ ਟੈਲੀਫੋਨ ਤੇ ਬੜੀ ਦੁੱਖਾਈ ਕਰਨ ਦਾ ਬਤੁਕੀ ਕਰਨ ਹਾਂਜੀ ਮੈਂ ਸਰਪੰਚ ਜੀ ਦੇ ਕਹਣਾ ਅੱਜ ਰਾਤ ਜਿਹੜੀ ਲੰਗੀ ਆ ਉਹ ਸਰਾ ਸਾਨੂੰ ਇੱਕ ਫੋਨ ਆਇਆ ਬਾਹਰੋਂ ਅਮਰੀਕਾ ਤੋਂ ਕਿ ਮੇਰੇ ਪਿੰਡ ਦੇ ਦੋ ਮੁੰਡੇ ਟਰੱਕ ਚਲਾਉਂਦੇ ਸੀ ਇਕੱਠੇ ਹੀ ਟੀਮ ਤੇ ਚੱਲਦੇ ਸੀ ਇੱਕੋ ਟਰੱਕ ਤੇ ਸੀਗੇ ਦੋਨੋਂ ਉਹਨਾਂ ਦਾ ਐਕਸੀਡੈਂਟ ਹੋ ਗਿਆ ਤਾਂ ਉਸ ਤੋਂ ਬਾਅਦ ਚ ਫੋਨ ਫਾਨ ਕੀਤੇ ਨੇ ਸਾਰੇ ਪਾਸੇ ਪਤਾ ਕੀਤਾ ਹਾਲ ਕਿਹਦੇ ਮੁੰਡੇ ਦੋਨੋਂ ਹੀ ਅਸ਼ਪਰ ਹੋ ਗਏ ਟਰੱਕ ਦੇ ਵਿੱਚ ਹੀ ਬੜਾ ਦਰਦਨਾਕ ਹਾ사 ਹੋਇਆ ਉਹਨਾਂ ਨੂੰ ਟਰੱਕ ਦੇ ਵਿੱਚੋਂ ਕੱਢਣ ਲਈ ਵੀ ਘੱਟੋ ਘੱਟ 6 ਘੰਟੇ ਦਾ ਸਮਾਂ ਲੱਗਾ ਜੋ ਸਾਨੂੰ ਜਾਣਕਾਰੀ ਮਿਲੀ ਹੈ ਤਾਂ ਬਹੁਤ ਦੁਖਦਈ ਖਬਰ ਹੈ ਜੀ ਮੇਰੇ ਦੋਨਾਂ ਦੀ ਇੱਕ ਦੀ ਬਾਈਕ ਸਾਲ ਸੀ ਜੀ ਇੱਕ ਦੀ ਸਾਢੇ 23 ਸਾਲ ਇੰਨਾ ਦਾ ਸਮਾਂ ਹੋਇਆ ਹੈ ਇੱਕ ਨੂੰ ਡੇਢ ਸਾਲ ਹੋਇਆ ਜੀ ਇੱਕ ਨੂੰ 2 ਸਾਲ ਹੋਏ ਨੇ ਗਏ ਨੂੰ ਸਾਸੀ ਸਰਕਾਰ ਤੋਂ ਹੀ ਮੰਗ ਕਰਦੇ ਆਂ ਜੀ ਸਾਨੂੰ ਉਹਨਾਂ ਦੀਆਂ ਡੈੱਡ ਬਾਡੀਆਂ ਇੰਡੀਆ ਲੈਣ ਤੇ ਸਾਡੀ ਮਦਦ ਕੀਤੀ ਜਾਵੇ ਜਿਹੜਾ ਬਾਣਾ ਵਾਪਰਨਾ ਸੀ ਪਰਮਾਤਮਾ ਨੂੰ ਜੋ ਮਨਜ਼ੂਰ ਸੀ ਉਹ ਤਾਂ ਹੋ ਗਿਆ ਹੁਣ ਅਸੀਂ ਇਹੀ ਸਰਕਾਰ ਕੋਲ ਵੀ ਇਹੀ ਮੰਗ ਕਰਦੇ ਆ ਉਹਨਾਂ ਦੀਆਂ ਡੈੱਡ ਬਾਡੀਆਂ ਪੁਲਿਸ ਕਿਸੇ ਤਰੀਕੇ ਵੀ ਇੰਡੀਆ ਲਿਆਂਦੀਆਂ ਜਾਣ ਕਿਉਂਕਿ ਉਹਨਾਂ ਦਾ ਪਰਿਵਾਰ ਉਹਨੇ ਮਾਮਾ ਉਹਨਾਂ ਦੇ ਭਰਾ ਭੈਣ ਉਹਨਾਂ ਦੇ ਸ਼ਿਕਲੀ ਵਾਰ ਦੇ ਦਰਸ਼ਨ ਕਰ ਸਕਣ ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਾਂਗੇ ਜੀ ਦੂਸਰਾ ਇੱਕ ਗੱਲ ਮੈਂ ਛੋਟੀ ਜਿਹੀ ਹੋਰ ਕਹਿਣੀ ਜਾਵਾਂਗਾ ਇੱਥੇ ਸਰਕਾਰਾਂ ਸਾਡੀਆਂ ਇੱਥੇ ਰੋਜ਼ਗਾਰ ਪੈਦਾ ਕਰਨ ਤੇ ਸਾਨੂੰ ਆਪਣੇ ਜਿਗਰ ਦੇ ਟੁਕੜੇ ਪ੍ਰਦੇਸ਼ਾਂ ਚ ਜਾ ਭੇਜਣੇ ਪੈਣ। ਇਹ ਹੀ ਮੇਰੀ ਮੰਗ ਹੈ। ਪਲੀ ਸਰਕਾਰਾਂ ਨੂੰ ਵੀ ਇਹ ਚਾਹੀਦਾ ਵੀ ਇੱਥੇ ਰੋਜ਼ਗਾਰ ਦੇ ਮੌਕੇ ਪੈਦਾ ਕਰਨ। ਸਾਡੇ ਨੌਜਵਾਨ ਬਾਹਰ ਨਾ ਜਾਣ। ਇਹੋ ਜਿਹੇ ਹਾਸਿਆਚ ਕਰਨਾ ਹੁਣ ਮਾਮਾਂ ਦੇ ਲੱਖ ਨਾ ਟੁੱਟਣ। ਇਕੱਲੇ-ਇਕੱਲੇ ਪੁੱਤ ਸੀ, ਦੋਨੇ ਇਕੱਲੇ-ਇਕੱਲੇ ਭਰਾ ਸੀ। ਦੋਨਾਂ ਦੇ ਘਰ ਹੀ ਉਜੜ ਗਏ ਨੇ ਜੀ। ਅਜੇ ਤੱਕ ਦੇ ਨਾ ਗੋਲੋਂ ਆਪਣੇ ਜਿਹੜੇ ਪੈਸੇ ਲਾ ਕੇ ਗਏ ਨੇ ਉਹ ਕਰਜ਼ਾ ਵੀ ਨਹੀਂ ਉਤਰਿਆ